ਖੁਸ਼ੀਆਂ ਪਰਤ ਆਈਆਂ ਨੇ। ਦਰਅਸਲ ਟਰੀਟਮੈਂਟ ਤੋਂ ਬਾਅਦ, ਬਠਿੰਡਾ ਦੇ ਉਸ ਹਸਪਤਾਲ ਤੋਂ ਬਾਅਦ ਮਾਤਾ ਚਰਨ ਕੌਰ ਤੇ ਛੋਟਾ ਸ਼ੁਭਦੀਪ ਤੇ ਨਾਲ ਬਲਕੌਰ ਸਿੰਘ ਆਪਣੀ ਗੱਡੀ ਦੇ ਵਿੱਚ ਸਵਾਰ ਹੋ ਕੇ ਉਹ ਹਵੇਲੀ ਜਿਹੜੀ 1 ਸਾਲ ਤੇ 10 ਮਹੀਨਿਆਂ ਤੋਂ ਸੁੰਨੀ ਪਈ ਸੀਗੀ, ਉਹਦੇ ਵਿੱਚ ਦੁਬਾਰਾ ਤੋਂ ਕਿਲਕਾਰੀਆਂ, ਖੁਸ਼ੀਆਂ ਦੁਬਾਰਾ ਦੇਖਣ ਨੂੰ ਮਿਲ ਰਹੀਆਂ ਨੇ। ਇਹ ਤਸਵੀਰ ਉਹ ਤਸਵੀਰ ਆ ਜਿਹਨੂੰ ਹਰ ਪੰਜਾਬੀ ਵੇਖਣ ਨੂੰ ਤਰਸ ਰਿਹਾ ਸੀਗਾ। ਆਪਣੇ ਲੰਬੇ ਇਲਾਜ ਤੋਂ ਬਾਅਦ, ਕਿਉਂਕਿ ਇਹਨਾਂ ਨੇ IVF ਜਿਹੜਾ ਹੈ ਉਹ ਬਾਹਰੋਂ ਕਰਾਇਆ, ਉਸ ਤੋਂ ਬਾਅਦ ਬਠਿੰਡਾ ਦੇ ਹਸਪੀਟਲ ਜਨਮ ਤੋਂ ਲੈ ਕੇ ਹੁਣ ਤੱਕ ਉੱਥੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਸੀਗੇ। ਪਰ ਹੁਣ ਉਹ ਖੁਸ਼ੀ ਜਿਹਦੀ ਉਡੀਕ ਸੀਗੀ, ਹਵੇਲੀ ਕਿਵੇਂ ਪਹੁੰਚੂਗੀ, ਸੁੰਨੀ ਹਵੇਲੀ ਨੂੰ ਫਿਰ ਤੋਂ ਭਾਗ ਲੱਗ ਗਏ ਨੇ। ਔਰ ਮਾਨਸਾ ਦਾ ਉਹ ਏਰੀਆ ਜਿਹੜਾ ਜਿਹਨੂੰ ਆਪਾਂ ਟਿੱਬਿਆਂ ਵਾਲਾ ਕਹਿੰਦੇ ਸੀ, ਜਿਹਨੂੰ ਸਿੱਧੂ Moosewala ਫੇਮਸ ਕਰ ਗਿਆ, ਉੱਥੇ ਜਿਹੜਾ ਆ ਦੁਬਾਰਾ ਤੋਂ ਆ ਤਸਵੀਰ ਜਿਹੜੀ ਹੈ ਵੇਖਣ ਨੂੰ ਕਈ ਲੋਕੀ ਤਰਸ ਰਹੇ ਸੀਗੇ। ਹਾਈ ਸਿਕਿਉਰਿਟੀ, ਕਾਰਾਂ ਜਿਹੜੀਆਂ ਨੇ ਉਹ ਅੰਦਰ ਚਲੇ ਗਈਆਂ ਨੇ। ਔਰ ਸਵੇਰੇ ਜਿਹੜੀ ਖਬਰ ਆਈ ਸੀ ਕਿ ਕੁਝ ਦਿਨ ਇਹ ਬਠਿੰਡਾ ਰਹਿਣਗੇ, ਪਰ ਅੱਜ ਜਿਹੜੇ ਇਹ ਤਸਵੀਰ ਵੇਖਣ ਨੂੰ ਮਿਲ ਰਹੀ ਹੈ ਕੁਝ ਵੱਖਰੀ ਤਸਵੀਰ ਹੈ। ਔਰ ਇਹ ਦੱਸਿਆ ਜਾ ਰਿਹਾ ਵੀ ਇਹ ਥੋੜਾ ਚਿਰ, ਜਿਵੇਂ ਉਪਚਾਰਿਕਤਾ ਹੁੰਦੀ ਹੈ ਨਾ, ਵੀ ਆਪਣੇ ਘਰ ਲੈ ਕੇ ਸ਼ਗਨ ਮਨਾ ਕੇ ਦੁਬਾਰਾ ਤੋਂ ਬਠਿੰਡਾ ਜਿਹੜਾ ਲੈ ਕੇ ਜਾਇਆ ਜਾਊਗਾ। ਫਿਲਹਾਲ ਇਹ ਸੋਹਣੀ ਤਸਵੀਰ ਸਿੱਧੂ ਦੀ ਹਵੇਲੀ ਤੋਂ ਸਿੱਧੀ ਲਾਈਵ ਹੈ। 1 ਸਾਲ 10 ਮਹੀਨਿਆਂ ਨੂੰ ਉਡੀਕਦੇ ਹੋ ਗਏ ਸੀਗੇ, ਸਿੱਧੂ ਵਾਪਸ ਆਇਆ। ਜਿਵੇਂ ਸਿੱਧੂ ਦੀ ਭੂਆ ਜਸਵਿੰਦਰ ਬਰਾੜ ਨੇ ਉਹ ਗਾਣਾ ਕੱਢਿਆ ਸੀ ਵੀ ਹੁਣ ਉਹ ਛੋਟੇ ਪੈਰੀ ਵਾਪਸ ਆਇਆ। ਤੁਸੀਂ ਦੇਖੋ ਕਿ ਖੁਸ਼ੀਆਂ ਵੇਖੋ, ਆਸੇ-ਪਾਸੇ ਜਿਹੜੇ ਨੇ ਬੈਰੀਕੇਟਿੰਗ ਲਾ ਕੇ ਅੰਦਰ ਕੀਤਾ ਗਿਆ ਆ ਤਾਂ ਜੋ ਵੀ ਬਾਹਲਾ ਰਸ਼ ਨਾ ਕੀਤਾ ਜਾ ਸਕੇ। ਡਰਦੇ ਆ, ਕਹਿੰਦੇ ਨਾ ਜਦੋਂ ਫੂਕ ਫੂਕ ਕੇ ਕਦਮ ਰੱਖ ਰਹੇ ਆ। ਸਿੱਧੂ ਦੇ ਮਾਪੇ ਮਾਤਾ ਚਰਨ ਕੌਰ, ਬਲਕੌਰ ਸਿੰਘ ਤੇ ਉਹਨਾਂ ਦੇ ਨਾਲ ਸੰਗੀ ਸਾਥੀ, ਉਹਨਾਂ ਦੇ ਜਿਹੜੇ ਕਰੀਬੀ ਰਿਸ਼ਤੇਦਾਰ ਆ, ਖੁਸ਼ੀ ਨੂੰ ਵਾਪਸ ਲੈ ਕੇ ਆਏ ਨੇ। ਸ਼ੁਭਦੀਪ ਸਿੰਘ, ਨਿੱਕਾ ਸ਼ੁਭਦੀਪ, ਸਿੱਧੂ ਮੂਸੇਵਾਲੇ ਦਾ ਭਰਾ, ਅੱਜ ਆਪਣੀ ਹਵੇਲੀ ਵਾਪਸ ਪਰਤ ਆਇਆ। ਐਕਸਕਲੂਸਿਵ ਤਸਵੀਰਾਂ ਤੁਸੀਂ ਜਗਬਾਣੀ ਤੋਂ ਦੇਖ ਰਹੇ ਹੋ ਕਿ ਖੁਸ਼ੀ ਜਿਹੜੀ ਕਈ ਦਿਨਾਂ ਤੋਂ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ, ਪੂਰਾ ਪੰਜਾਬ ਕਰ ਰਿਹਾ ਔਰ ਲਗਾਤਾਰ ਉਹਦੇ ਤੇ ਤੁਹਾਨੂੰ ਅਸੀਂ ਅਪਡੇਟ ਦਿੰਦੇ ਆਏ ਸੀਗੇ, ਉਹ ਖੁਸ਼ੀ ਅੱਜ ਉਹਦੇ ਘਰ ਵਾਪਸ ਪਹੁੰਚੀ ਹੈ। ਲੰਬਾ ਸਮਾਂ ਉਡੀਕ ਤੋਂ ਬਾਅਦ ਇਸ ਹਵੇਲੀ ਨੂੰ ਭਾਗ ਲੱਗੇ ਨੇ। ਉਹ ਹਵੇਲੀ ਜਿਹਨੂੰ ਆਪਾਂ ਕਹਿੰਦੇ ਸੀ ਵੀ ਇੰਨੀ ਜ਼ਿਆਦਾ ਦਾ ਸਿੱਧੂ Moosewala ਨੇ ਆਪਣਾ ਪਿੰਡ ਚੁਣਿਆ, ਆਪਣਾ ਉਹ ਗਰਾਂ ਚੁਣਿਆ ਜਿਹਨੂੰ ਕਦੇ ਕੋਈ ਗੌਲਦਾ ਨਹੀਂ ਸੀਗਾ। ਨਹੀਂ ਤਾਂ ਬਹੁਤੇ ਲੋਕ ਇਹ ਕਹਿੰਦੇ ਆ ਵੀ ਜਦੋਂ ਸੈਟਲ ਹੋ ਜਾਈਦਾ ਤਾਂ ਅਸੀਂ ਵੱਡੇ ਸ਼ਹਿਰਾਂ 'ਚ ਰਹਿੰਦੇ, ਉੱਥੇ ਸੁੱਖ ਸੁਵਿਧਾ ਜ਼ਿਆਦਾ ਹੁੰਦੀ ਆ, ਚੰਡੀਗੜ੍ਹ ਆਮ ਜਿਹਾ ਨਾਮ ਹੈ। ਪਰ ਸਿੱਧੂ ਨੇ ਆਪਣਾ ਪਿੰਡ ਚੁਣਿਆ, ਆਪਣੇ ਖੇਤ ਚੁਣੇ ਤੇ ਆਪਣੇ ਘਰ ਨੂੰ ਹਵੇਲੀ 'ਚ ਤਬਦੀਲ ਕੀਤਾ। ਉਹ ਹਵੇਲੀ ਉਹਦੀ ਮੌਤ ਤੋਂ ਬਾਅਦ, ਟ੍ਰੈਜਡਿਕ ਡੈਥ ਤੋਂ ਬਾਅਦ ਸੁੰਨੀ ਪਈ ਸੀਗੀ, ਪਰ ਉਸ ਸੁੰਨੀ ਹਵੇਲੀ ਨੂੰ ਅੱਜ ਭਾਗ ਲੱਗੇ ਨੇ ਜਦੋਂ ਸ਼ੁਭਦੀਪ, ਛੋਟਾ ਸ਼ੁਭਦੀਪ ਆਪਣੇ ਮਾਂ ਤੇ ਆਪਣੇ ਪਿਓ ਦੇ ਨਾਲ ਉਸ ਹਵੇਲੀ ਵਾਪਸ ਆਇਆ। ਤੁਸੀਂ ਦੇਖੋ ਵੀ ਸੁਰੱਖਿਆ ਦੇ ਪ੍ਰਬੰਧ ਆ, ਕਿਵੇਂ ਹਵੇਲੀ ਦੇ ਵਿੱਚ ਹੁਣ ਉਹਨਾਂ ਦੀ ਕਾਰ ਵੜਦੀ ਆ ਔਰ ਇਕੱਠ ਜਿਹੜਾ ਆ ਉਸ ਤੋਂ ਬਚਾਅ ਕੀਤਾ ਗਿਆ ਆ, ਕਿਸੇ ਤਰੀਕੇ ਦੀ ਕੋਈ ਅਪਡੇਟ ਨਹੀਂ ਦਿੱਤੀ ਗਈ, ਕਿਉਂਕਿ ਇਹ ਜ਼ਰੂਰੀ ਵੀ ਆ, ਅਜੇ ਛੋਟਾ ਬੱਚਾ ਆ ਔਰ ਉਸ ਨੂੰ ਇੰਨੇ ਇਕੱਠ 'ਚ ਲੈ ਕੇ ਜਾਣਾ, ਕਿਉਂਕਿ ਹੁਣ ਮੌਸਮ ਵੀ ਜਿਹੜਾ ਆ ਕਰਵਟ ਲੈਂਦਾ। ਪਰ ਇਸ ਹਵੇਲੀ ਨੂੰ ਭਾਗ ਲੱਗ ਗਏ, ਇਸ ਹਵੇਲੀ ਦੇ ਵਿੱਚ ਫਿਰ ਤੋਂ ਦੁਬਾਰਾ ਤੋਂ ਰੌਣਕਾਂ ਆ ਔਰ ਅੱਜ ਤੇਲ ਚੋ ਕੇ ਛੋਟੇ ਸ਼ੁਭਦੀਪ ਨੂੰ ਇਸ ਹਵੇਲੀ ਦੇ ਅੰਦਰ ਵਾੜਿਆ ਗਿਆ ਹੈ। ਉਹ ਹਵੇਲੀ ਜਿਹਦੇ ਲਈ ਇਹ ਸਭ ਕੁਝ ਹੋਇਆ, ਜਿਹਦੇ ਲਈ ਮਾਪਿਆਂ ਨੇ ਐਡੇ ਜੋਖਮ ਜਾਖ ਕਰਕੇ ਜਿਹੜਾ IVF ਕਰਾਇਆ, ਉਸ ਤੋਂ ਬਾਅਦ ਇੱਕ ਖੁਸ਼ੀ ਪੂਰੇ ਪੰਜਾਬ 'ਚ ਹੁੰਦੀ ਆ। ਪਰ ਹੁਣ ਹਵੇਲੀ ਦੇ ਵਿੱਚ ਰੌਣਕਾਂ, ਆਸੇ-ਪਾਸੇ ਨਿੰਮ ਬੰਨ੍ਹ ਦਿੱਤੀ, ਜਿਵੇਂ ਆਮ ਪਿੰਡਾਂ ਦੇ ਵਿੱਚ ਹੁੰਦਾ ਹੈ ਵੀ ਜਦੋਂ ਕੋਈ ਮੁੰਡਾ ਜੰਮਦਾ ਆ ਜਾਂ ਸ਼ੁਭ ਕੰਮ ਹੁੰਦਾ ਤੇ ਘਰਾਂ ਦੇ ਬਾਰਾਂ ਦੇ ਉੱਤੇ ਜਿਹੜਾ ਨਿੰਮ ਬੰਨ੍ਹੀ ਜਾਂਦੀ ਹੈ। ਸੋ ਆਹ ਨਿੰਮ ਬੰਨ੍ਹੀ ਹੋਈ ਤੁਸੀਂ ਦੇਖੋ ਵੀ ਇਹ ਵਾਕਈ ਖੁਸ਼ੀ ਦਾ ਪ੍ਰਤੀਕ ਹੈ ਔਰ ਅੱਜ ਵਾਕਈ ਉਸ ਏਰੀਏ ਨੂੰ ਦੁਬਾਰਾ ਤੋਂ ਭਾਗ ਲੱਗ ਗਏ, ਜੋ ਜਿਹੜਾ ਲੰਮੇ ਸਮੇਂ ਤੋਂ ਅਸੀਂ ਉਡੀਕ ਕਰ ਰਹੇ ਸੀਗੇ ਵੀ ਸਿੱਧੂ Moosewala ਮੁੜ ਕੇ ਆਵੇ ਔਰ ਇਸ ਹਵੇਲੀ, ਸੁੰਨੀ ਪਈ ਹਵੇਲੀ ਨੂੰ ਦੁਬਾਰਾ ਤੋਂ ਖੁਸ਼ੀਆਂ ਵੇਖਣ ਨੂੰ ਮਿਲਣ। ਉਹ ਖੁਸ਼ੀਆਂ ਦਾ ਜਿਹੜਾ ਸਿਲਸਿਲਾ ਆ ਉਹ ਸ਼ੁਰੂ ਹੋ ਗਿਆ, ਆਪਦੇ ਘਰ ਉਹਦੇ ਪੈਰ ਪੈ ਗਏ ਆ। ਹਾਲਾਂਕਿ ਜਿਹੜਾ ਆਪਾਂ ਕਹਿੰਦੇ ਸੀਗੇ ਵੀ ਕੁਝ ਦਿਨ ਇਹ ਕਹਿੰਦੇ ਸੀ ਵੀ ਅਸੀਂ ਬਠਿੰਡਾ ਰਹਿਣਾ ਆ ਔਰ ਹਜੇ ਵੀ ਇਹ ਤਾਂ ਕਿਹਾ ਜਾਂਦਾ ਵੀ ਬਠਿੰਡਾ ਵਾਪਸ ਜਾਣਗੇ ਥੋੜ੍ਹੇ ਦਿਨਾਂ ਦੇ ਲਈ, ਕਿਉਂਕਿ ਉਹ ਥਾਂ ਜਿਹੜਾ ਹੈ ਡਾਕਟਰ ਦੇ ਕੋਲ ਰਹਿਣਾ ਬਹੁਤ ਜ਼ਰੂਰੀ ਸੀਗਾ। ਪਰ ਫਿਲਹਾਲ ਤੁਸੀਂ ਦੇਖੋ ਵੀ ਇਹ ਸਾਰੀਆਂ ਗੱਲਾਂ ਪਿੱਛੇ ਭੁੱਲ ਜਾਂਦੀਆਂ, ਸਾਰੀਆਂ ਗੱਲਾਂ ਉਹ ਪਰਦੇ ਹੇਠ ਲੁਕ ਗਈਆਂ ਜਦੋਂ ਇਹ ਛੋਟੀ ਜਾਨ ਸ਼ੁਭਦੀਪ ਸਿੰਘ, ਸਿੱਧੂ ਮੂਸੇਵਾਲੇ ਦਾ ਛੋਟਾ ਭਰਾ, ਆਪਦੇ ਘਰੇ ਆਉਂਦਾ ਆ, ਘਰੇ ਵਾਪਸ ਆ ਗਿਆ। ਹਵੇਲੀ ਦੇ ਵਿੱਚ ਕੱਲੀ ਉਹ ਕਹਿ ਲਓ ਕਿ ਛੋਟਾ ਸ਼ੁਭਦੀਪ ਨਹੀਂ ਆਇਆ, ਉਸ ਹਵੇਲੀ ਦੇ ਵਿੱਚ ਜਾਨ ਆ ਗਈ ਆ, ਉਹਦੇ ਇਸ ਹਵੇਲੀ ਦੇ ਵਿੱਚ ਰੂਹ ਫੂਕ ਦਿੱਤੀ ਆ। ਕਿਲਕਾਰੀਆਂ, ਰੌਣਕਾਂ, ਰੰਗ ਭਾਗ ਸਭ ਕੁਝ ਉਸ ਹਵੇਲੀ ਦੇ ਵਿੱਚ ਵਾਪਸ ਮੁੜ ਆਏ ਆ। ਔਰ ਉਹ ਜਦੋਂ ਅਸੀਂ ਕਹਿੰਦੇ ਆ ਵੀ ਜਦੋਂ ਅਸੀਂ ਉਸ ਪਲ ਨੂੰ ਸੋਚਦੇ ਸੀ ਵੀ ਕੀ ਹੋ ਗਿਆ, ਹਰ ਕਿਸੇ ਦਾ ਤਰੌ ਨਿਕਲਦਾ ਆ। ਪਰ ਇਹ ਬਹੁਤ ਸੋਹਣੀ ਸੁਖਾਵੀਂ ਤਸਵੀਰ ਹੈ, ਮਾਨਸੇ ਦੀ ਤਸਵੀਰ ਹੈ, ਜਿਹੜੀ ਅਸੀਂ ਸਾਰੇ ਲੋਚਦੇ ਸੀ ਵੀ ਕਿਤੇ ਕਾਸ਼ ਉਹ ਤਸਵੀਰ ਬਦਲ ਜਾਵੇ, ਸਿੱਧੂ Moosewala ਵਾਪਸ ਆ ਜਾਵੇ, ਤੇ ਅੱਜ ਹਵੇਲੀ ਦੇ ਵਿੱਚ ਉਹ ਪੈਰ ਰੱਖ ਲਿਆ। ਐਕਸਕਲੂਸਿਵ ਤਸਵੀਰਾਂ, ਬਹੁਤ ਜਲਦ ਤੁਹਾਨੂੰ ਉਹ ਤਸਵੀਰ ਵੀ ਦਿਖਾਵਾਂਗੇ, ਕਿਉਂਕਿ ਉੱਥੇ ਰੌਣਕ ਲੱਗ ਗਈ ਆ, ਆਸੇ-ਪਾਸੇ ਲੋਕ ਖੜ੍ਹ ਗਏ ਨੇ ਔਰ ਦੇਖਦੇ ਨੇ ਔਰ ਇਹਨਾਂ ਲਈ ਦੁਆਵਾਂ ਮੰਗਦੇ ਨੇ ਵੀ ਵਾਕਈ ਹੁਣ ਇਹਨਾਂ ਦੀ ਹਵੇਲੀ ਨੂੰ ਜਾਂ ਇਹਨਾਂ ਦੇ ਲੋਕਾਂ ਨੂੰ ਕੋਈ ਨਜ਼ਰ ਬੁਰੀ ਨਾ ਲੱਗ ਜਾਵੇ। ਇਹ ਤਸਵੀਰ ਬਹੁਤ ਸੁਖਾਵੀਂ ਤਸਵੀਰ ਹੈ, ਵੱਧ ਤੋਂ ਵੱਧ ਇਸ ਤਸਵੀਰ ਨੂੰ ਸ਼ੇਅਰ ਕਰੋ। ਸ਼ੁਭਦੀਪ ਵਾਪਸ ਆ ਗਿਆ ਆਪਣੀ ਹਵੇਲੀ, Moosewala ਵਾਪਸ ਆ ਗਿਆ ਆਪਣੀ ਹਵੇਲੀ, ਔਰ ਮਾਪਿਆਂ ਦੀਆਂ ਖੁਸ਼ੀਆਂ, ਮਾਪਿਆਂ ਦੀਆਂ ਉਹ ਜਿਹੜੀਆਂ ਚਾਅ ਸੀਗੇ, ਵਲਵਲੇ ਸੀਗੇ, ਉਹ ਸਭ ਕੁਝ ਵਾਪਸ ਆਏ ਨੇ ਉਹਦੇ ਆਉਣ ਦੇ ਨਾਲ। ਐਕਸਕਲੂਸਿਵ ਤਸਵੀਰ ਹੈ, ਬਹੁਤ ਦੇਰ ਤੱਕ, ਬਹੁਤ ਜਲਦ ਤੁਹਾਨੂੰ ਉਹ ਤਸਵੀਰ ਦਿਖਾਵਾਂਗੇ, ਕਿਉਂਕਿ ਅੰਦਰ ਸਾਡੇ ਰਿਪੋਰਟਰਸ ਵੀ ਨੇ, ਜਲਦ ਉਹ ਤਸਵੀਰ ਤੁਹਾਨੂੰ ਦਿਖਾਵਾਂਗੇ। ਫਿਲਹਾਲ ਬਹੁਤ ਪਰਹੇਜ਼ ਕੀਤਾ ਗਿਆ ਆ, ਕਿਸੇ ਤਰੀਕੇ ਦਾ ਵੀ ਕੋਈ ਜਿਹੜਾ ਆ ਗੌਲ ਨਹੀਂ ਕੀਤੀ ਗਈ ਅੰਦਰ, ਬੁਲਾਏ ਨਹੀਂ ਗਏ ਲੋਕ, ਔਰ ਕਿਉਂਕਿ ਡਰਦੇ ਨੇ ਮਾਪੇ ਵੀ ਅਜੇ ਜਿਹੜਾ ਆ ਇਸ ਪੜਾਅ ਤੋਂ ਵੱਖਰਾ ਰੱਖਿਆ ਜਾਵੇ। ਫਿਲਹਾਲ ਇਹ ਬਹੁਤ ਸੋਹਣਾ ਸੁਖਾਵੀਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਿੱਧੂ ਦੀ ਹਵੇਲੀ ਨੂੰ ਭਾਗ ਲੱਗੇ, ਸ਼ੁਭਦੀਪ, ਛੋਟਾ ਸ਼ੁਭਦੀਪ, ਸਿੱਧੂ ਮੂਸੇਵਾਲੇ ਦਾ ਭਰਾ, ਹਸਪਤਾਲ, ਬਠਿੰਡਾ ਵਾਲੇ ਹਸਪਤਾਲ ਤੋਂ ਘਰ ਵਾਪਸ ਪਰਤ ਆਇਆ। ਉਹ ਖੁਸ਼ੀ, ਉਹ ਚਾਅ ਜਿਹੜੇ ਆ ਉਹ ਸੰਭਲੇ ਨਹੀਂ ਰਹਿੰਦੇ। ਤੁਸੀਂ ਇਹ ਦੇਖੋ ਕਿ ਕਿੰਨਾ ਸੋਹਣਾ ਮਾਹੌਲ ਹੈ, ਕਿੰਨੀ ਖੂਬਸੂਰਤ ਤਸਵੀਰ ਜਿਹੜੀ।